ਦੇਖੋ 18 ਮਾਰਚ ਨੂੰ ਕੇਂਦਰੀ ਏਜੰਸੀਆਂ ਦੀ ਸ਼ਹਿਤ ਇਹ ਕੁਝ ਲੋਕ ਇੱਕ ਵੱਡੀ ਸਾਜ਼ਿਸ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਇੱਕ ਨਵੀਂ ਪਾਰਟੀ ਦੇ ਗਠਨ ਦੀ ਸ਼ੁਰੂਆਤ ਕਰ ਰਹੇ ਨੇ ਤੇ ਇਸ ਲਈ ਆੜ ਕੀ ਦੀ ਲਈ ਜਾ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਵਾਲੇ ਆਦੇਸ਼ ਦੀ ਮੈਂ ਲੋਕਾਂ ਨੂੰ ਸਪਸ਼ਟ ਕਰਕੇ ਨਹੀਂ ਚਾਹੁੰਦਾ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਆੜ ਨਹੀਂ ਲੈ ਰਹੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਰਹੇ ਹੋ ਕਿਉਂਕਿ ਜਿਹੜਾ 2 ਦਸੰਬਰ ਦਾ ਆਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਇਹਦਾ ਇੱਕ ਇੱਕ ਸ਼ਬਦ ਵੀ ਜੇ ਆਪਾਂ ਪੜ ਲਈਏ ਉਰੇ ਕਿਤੇ ਵੀ ਨਵੇਂ ਕਿਸੇ ਪਾਰਟੀ ਦੇ ਗਠਨ ਦਾ ਕੋਈ ਆਦੇਸ਼ ਨਹੀਂ ਇਸ ਆਦੇਸ਼ ਦੀ ਸਿਰਫ ਤੇ ਸਿਰਫ ਇੱਕੋ ਭਾਵਨਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਤੇ ਭਰਤੀ ਮਹਿੰਮ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਉਣ ਦੇ ਲਈ ਉਰੇ ਕੁਝ ਮੈਂਬਰਾਂ ਦੇ ਨਾਂ ਸਜਾਏ ਗਏ ਨੇ ਜਿਹੜੇ ਕਿ ਨਿਗਰਾਨੀ ਕਰਨਗੇ ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ ਪਾਰਟੀ ਆਪਣੇ ਵਿਧੀ ਵਿਧਾਨ ਮੁਤਾਬਕ ਇਸ ਭਰਤੀ ਮਹਿੰਮ ਨੂੰ ਚਲਾਵੇ ਤੇ ਇਹ ਲੋਕ ਨਿਗਰਾਨੀ ਕਰਨਗੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਆਦੇਸ਼ ਨੂੰ ਮੰਨਦੇ ਹੋਏ ਵਰਕਿੰਗ ਕਮੇਟੀ ਨੇ ਸਾਰੇ ਅਬਜ਼ਰਵਰਾਂ ਦੀਆਂ ਡਿਊਟੀਆਂ ਲਾਈਆਂ ਤੇ ਜਿਹੜੇ ਸੱਤ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਜਾਏ ਗਏ ਸੀ ਸਾਰਿਆਂ ਨੂੰ ਜਗ੍ਹਾ ਦਿੱਤੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਦਾ ਸਵਾਗਤ ਕੀਤਾ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਚ ਕਿਹਾ ਕਿ ਚੰਗੀ ਦਿਸ਼ਾ ਚ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਕਦਮ ਹੈ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਚ ਕੋਈ ਵੀ ਜਿਹੜਾ ਵਾਅਦਾ ਕਰਨਾ ਹੈ ਉਹ ਅਧਿਕਾਰ ਖੇਤਰ ਵਰਕਿੰਗ ਕਮੇਟੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਦਾ ਕਿਉਂਕਿ ਪੂਰੇ ਭਾਰਤ ਦੇ ਵਿੱਚ ਭਰਤੀ ਹੋਣੀ ਹੈ ਸੋ ਇਹਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਤਾਂ ਕਦੇ ਕਾਰਕਸ਼ੀਲ ਹੋਏ ਹੀ ਨਹੀਂ ਅਗਰ ਮੈਂ ਧਾਮੀ ਸਾਹਿਬ ਨੂੰ ਛੱਡ ਦिए ਬਡੁੰਗਰ ਸਾਹਿਬ ਨੂੰ ਛੱਡ ਦिए ਜਿਹੜੇ ਬਾਕੀ ਦੇ ਇਹ ਪੰਜ ਜਣੇ ਨੇ ਇਹ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਨਹੀਂ ਆਏ ਇਹਨਾਂ ਨੇ ਭਰਤੀ ਲਈ ਪਰਚੀਆਂ ਨਹੀਂ ਮੰਗੀਆਂ ਇਹਨਾਂ ਨੇ ਨਿਗਰਾਨੀ ਨਹੀਂ ਕੀਤੀ ਨਾ ਹੀ ਕਿਸੇ ਵੀ ਕਿਸਮ ਦਾ ਰਿਕਾਰਡ ਇਹਨਾਂ ਵੱਲੋਂ ਪਾਰਟੀ ਦੇ ਦਫ਼ਤਰ ਦੇ ਵਿੱਚ ਆ ਕੇ ਮੰਗਿਆ ਗਿਆ ਕਿ ਭਾਈ ਸਾਾਨੂੰ ਦੱਸੋ ਕਿੱਥੇ ਕਿੱਥੇ ਭਰਤੀ ਗਈ ਹੈ ਇਹ ਤਾਂ ਇੱਕ ਗੱਲ ਬੜੀ ਸਪੈਸਟ ਹੈ ਕਿ ਇਹਨਾਂ ਦਾ ਮਨਸੂਬਾ ਬਿਲਕੁਲ ਵੱਖਰਾ ਹੈ ਤੇ ਉਹ ਮਨਸੂਬਾ ਹੁਣ ਹੌਲੀ-ਹੌਲੀ ਬਾਹਰ ਆ ਗਿਆ। ਆ ਇੱਕ ਨਵੀਂ ਪਾਰਟੀ ਦੀ ਭਰਤੀ ਦੀ ਪਰਚੀ ਜਾਰੀ ਕੀਤੀ ਗਈ ਹੈ। ਇਹ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼। ਇਹ ਤਾਂ ਹੁਣ ਦੋਨੋਂ ਚੀਜ਼ਾਂ ਹੀ ਆਪਸ ਦੇ ਵਿੱਚ ਮੇਲ ਨਹੀਂ ਖਾਂਦੀਆਂ। ਕਿਉਂਕਿ ਆਦੇਸ਼ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦਾ ਤੇ ਜਿਹੜੀ ਭਰਤੀ ਪਰਚੀ ਹੈ ਇਹਦੇ ਤੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਹੀ ਹੈ। ਇਹ ਤਾਂ ਕੋਈ ਅਕਾਲੀ ਦਲ ਦੀ ਮੈਂਬਰਸ਼ਿਪ ਹੈ। ਜਿਹਦਾ ਨਾਂ ਤਾਂ ਕੋਈ ਦਫ਼ਤਰ ਨਾ ਟੈਲੀਫੋਨ ਨੰਬਰ ਹੈ ਨਾ ਕੋਈ ਐਡਰੈਸ ਹੈ ਤੇ ਜਿਹੜੀ ਨੀਚੇ ਭਰਤੀ ਵੀ ਹੈ ਉਹ ਪੰਜ ਮੈਂਬਰੀ ਕਮੇਟੀ ਕੋਈ ਕਰ ਰਹੀ ਹੈ ਅਕਾਲੀ ਦਲ ਦੀ ਸੰਮਤਾਂ ਤਾਂ ਕਹਿ ਵੀ ਨਹੀਂ ਦੱਸਿਆ ਵੀ ਇਹ ਅਕਾਲੀ ਦਲ ਨੇ ਕਦੋਂ ਬਣਾਈ ਪੰਜ ਮੈਂਬਰੀ ਕਮੇਟੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਹੈ ਸੱਤ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੱਤੇ ਦੇ ਸੱਤੇ ਪਾਇ ਤੇ ਇਹ ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਕੇ 18 ਮਾਰਚ ਨੂੰ ਭਰਤੀ ਸ਼ੁਰੂ ਕਰ ਰਹੇ ਨੇ ਇਹਨਾਂ ਨੇ ਤਾਂ ਸਪਤਾਚੋਂ ਵੀ ਦੋ ਕੱਢਦੇ ਤਾਂ ਮੇਰਾ ਤਾਂ ਪਹਿਲਾਂ ਬਿਲਕੁਲ ਇੱਕ ਸਵਾਲ ਹੈ ਤੁਹਾਨੂੰ ਕਿ ਭਾਈ ਕੋਈ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਜਿੱਥੇ ਕਿਸੇ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਦਿੱਤੇ ਗਏ ਹੋ ਜਿੱਥੇ ਆ ਭਰਤੀ ਛਪਾਉਣ ਦੇ ਦੀ ਭਰਤੀ ਮੈਂਨ ਸ਼ੁਰੂਆਤ ਕਰਨ ਦੇ ਲਈ ਕੋਈ ਆਦੇਸ਼ ਹੋਇਆ ਹੋਵੇ ਕਿਉਂਕਿ ਆ ਲਿਖਤੀ ਆਦੇਸ਼ ਹੈ ਇਸ ਆਦੇਸ਼ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੀਡੀਓ ਆਦੇਸ਼ ਵੀ ਆ ਗਏ ਨੇ ਪਰ ਹਲੇ ਤੱਕ ਮੈਂ ਕੋਈ ਐਸਾ ਆਦੇਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਦੇਖਿਆ ਜਿੱਥੇ ਉਹਨਾਂ ਨੇ ਕਿਹਾ ਹੋਵੇ ਕਿ ਭਾਈ ਹੁਣ 5 ਮੈਂਬਰ ਇਹ ਭਰਤੀ ਕਰਨਗੇ ਤੁਸੀਂ ਪਰਚੀਆਂ ਚ ਪਾ ਲੋ ਤਾਂ ਫਿਰ ਇਹ ਕੀ ਆਪਾਂ ਲੋਕਾਂ ਨੂੰ ਧੋਖਾ ਦੇ ਰਹੇ ਕੀ ਇਹ ਕੋਈ ਚਿਟ ਫੰਡ ਸਕੀਮ ਹੈ ਕਿਉਂਕਿ ਇਸ ਭਰਤੀ ਪਰਚੀ ਦੇ ਉੱਤੇ ਨਾ ਤਾਂ ਕੋਈ ਬੈਂਕ ਦਾ ਅਕਾਊਂਟ ਨੰਬਰ ਹੈ ਨਾ ਹੀ ਦਿੱਤਾ ਮੈਂ ਕਿਹਾ ਕਿ ਕੋਈ ਹੋਰ ਡਿਟੇਲ ਦਿੱਤੀ ਗਈ ਹੈ ਸੋ ਅੱਜ ਸਿਰਫ ਤੇ ਸਿਰਫ ਸ਼ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਅਕਾਲ ਤਖਤ ਸਾਹਿਬ ਦੀ ਆੜੇ ਇਹ ਲੋਕ ਵੱਖਰੀ ਪਾਰਟੀ ਦਾ ਗਠਨ ਕਰ ਰਹੇ ਨੇ ਔਰ ਜਿਵੇਂ ਕਿ ਸਾਫ ਦਾ ਜਥੇਦਾਰ ਸਾਫ ਦਾ ਸਟੇਜਾਂ ਤੋਂ ਵੀ ਕਹਿ ਰਹੇ ਨੇ ਕਿ ਜੀ ਆਪਾਂ ਤਾਂ ਇਕਨਾਥ ਛਿੰਦੇ ਮੜਨਾ ਹੈ ਮਹਾਰਾਸ਼ਟਰ ਵਾਲਾ ਮਨ ਜਿਹੜੇ ਹਫਤਾ ਪਹਿਲਾਂ ਬਚਿੱਤਰ ਸਿੰਘ ਦੀ ਨਾਗਣੀ ਚੱਕੀ ਘੁੰਮ ਰਹੇ ਸੀ ਉਹ ਹੁਣ ਹਫਤੇ ਬਾਅਦ ਇਕਨਾਥ ਛਿੰਦੇ ਤੇ ਪਹੁੰਚ ਗਏ ਤੇ ਉਹਦਾ ਸਬੂਤ ਇਹ ਭਰਤੀ ਪਰਚੀ ਹੈ ਔਰ ਇਹਦੇ ਤੇ ਕਿਤੇ ਅਕਾਲ ਤਖਤ ਸਾਹਿਬ ਦਾ ਜ਼ਿਕਰ ਤੱਕ ਹੈ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਇਹਦੇ ਤੇ ਕਿਤੇ ਨਹੀਂ ਲਿਖਿਆ ਨਾ ਸ਼੍ਰੋਮਣੀ ਅਕਾਲੀ ਦਲ ਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਝੁੰਡਾ ਸਾਹਿਬ 42 ਸਾਹਿਬ ਵੀਡੀਓ ਸੰਦੇਸ਼ ਜਾਰੀ ਕਰਦੇ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ ਤੇ ਭਾਈ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ ਪਰੇਤ ਸ਼੍ਰੋਮਣੀ ਅਕਾਲ ਤਖਤ ਲਿਖਣਾ ਸੀ ਜੇ ਅਕਾਲ ਤਖਤ ਸਾਹਿਬ ਦੇ ਹੁਕਮਾ ਮੁਤਾਬਕ ਤਕੜਾ ਕਰ ਰਹੇ ਆ ਪਰ ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਲਿਖਣਾ ਸੀ ਕਿਉਂਕਿ ਸਾਜ਼ਿਸ਼ ਹੈ ਵੱਖਰੀ ਪਾਰਟੀ ਦੀ ਭੱਤੀ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਕਰਨਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਇਹਦੇ ਤੇ ਤਾਂ ਨਹੀਂ ਲਿਖਿਆ ਵੀ ਬਾਅਦ ਦੇ ਵਿੱਚ ਇਸ ਪਾਰਟੀ ਨੇ ਰਜਿਸਟਰ ਨਹੀਂ ਹੋਣਾ ਇਹ ਆ ਸਾਜ਼ਿਸ਼ ਜਿਹੜੀ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਇਹ ਲੋਕ ਕਰਨ ਜਾ ਰਹੇ ਨੇ ਤੇ ਜਿਹਦਾ ਚਿਹਰਾ ਇਸ ਗੱਲ ਤੋਂ ਨੰਗਾ ਹੋ ਗਿਆ ਸੋ ਮੈਂ ਅੱਜ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਇਹ ਪਰਚੀ ਭਰਉਣ ਤੁਹਾਡੇ ਕੋਲ ਪਹੁੰਚੇ ਪਹਿਲਾਂ ਉਹਨੂੰ ਸਵਾਲ ਕਰੋ ਕਿ ਕਿਹਦੇ ਆਦੇਸ਼ਾਂ ਤੇ ਭਰਤੀ ਹੋ ਰਹੀ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਇੱਥੇ ਲਿਖੇ ਨਾ ਕੋਈ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਠਿਤ ਨਾ ਹੀ ਇਹ ਤੇ ਸ਼੍ਰੋਮਣੀ ਅਕਾਲੀ ਦਲ ਲਿਖਿਆ ਫਿਰ ਵੱਖਰੀ ਪਾਰਟੀ ਬਣਾਉਣ ਦੀ ਇਹਨਾਂ ਨੂੰ ਆਗਿਆ ਕਿਹਨੇ ਦਿੱਤੀ ਇਹ ਤਾਂ ਫਿਰ ਇਹਨਾਂ ਦੇ ਆਪ ਦੇ ਮਨਸੂਬੇ ਨੇ ਇਸ ਗੱਲ ਦਾ ਸਵਾਲ ਹੋਣਾ ਚਾਹੀਦਾ ਸੋ ਇਹ ਨਿੱਜੀ ਮਫਾਦਤ ਹੈ ਸਿਰਫ ਤੇ ਸਿਰਫ ਆਪਣੀ ਚੌਧਰ ਦੇ ਲਈ ਇਸ ਸ਼ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਕਿ ਨੰਗੀਆਂ ਹੋ ਚੁੱਕੀਆਂ ਨੇ ਤੇ ਜਿਹਦਾ ਜਵਾਬ 18 ਮਾਰਚ ਤੋਂ ਹੀ ਸੰਗਤ ਨੇ ਇਹਨਾਂ ਤੋਂ ਫੀਲਡ ਦੇ ਵਿੱਚ ਲੈਣਾ ਸ਼ੁਰੂ ਕਰ ਦੇਣਾ ਕਿਉਂਕਿ ਜਿਹੜੇ ਲੋਕ ਸ਼ਰੋਮਣੀ ਨਹੀਂ ਲਿਖ ਸਕਦੇ ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਲਿਖ ਸਕਦੇ ਤਾਂ ਉੱਥੇ ਉਹਨਾਂ ਨੇ ਆਪਣੇ ਚਿਹਰੇ ਆਪ ਹੀ ਨੰਗੇ ਕਰ ਲਏ ਕਿ ਉਹ ਆਪ ਹੀ ਫਰਾਡ ਕਰਨ ਦੇ ਮਨਸੂਬਿਆਂ ਦੇ ਨਾਲ ਇਸ ਭਰਤੀ ਮਹਿੰਮ ਦੀ ਸ਼ੁਰੂਆਤ ਕਰ ਰਹੇ ਨੇ ਇਸ ਗੱਲ ਦਾ ਆਕੇ ਹੁਣ ਜਵਾਬ ਦੇ